ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਹੋਇਆ ਆ। ਜਿਵੇਂ ਕਿ ਤੁਸੀਂ ਦੇਖ ਰਹੇ ਆ ਕਿ ਸੋਸ਼ਲ ਮੀਡੀਆ ਉੱਤੇ ਇੱਕ ਪ੍ਰੋਡਿਊਸਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਆ। ਬਹੁਤ ਚਿਰ ਦਾ ਉਹ ਸੋਸ਼ਲ ਮੀਡੀਆ ਉੱਤੇ ਗੰਦ ਬਕ ਰਿਹਾ ਆ। ਮੈਂ ਕਈ ਵੀਡੀਓ ਵੇਖੀਆਂ ਆ ਜਿਹੜੇ ਵਿੱਚ ਉਹਨੇ ਬਹੁਤ ਸਾਰਾ ਗੰਦ ਬਕਿਆ ਆ ਤੇ ਬਹੁਤ ਜ਼ਿਆਦਾ ਮਾੜੀ ਹਰਕਤ ਕੀਤੀ ਆ, ਕਿਉਂਕਿ ਸੋਸ਼ਲ ਮੀਡੀਆ ਦੇ ਨਾਲ ਸਾਰਾ ਜ਼ਮਾਨਾ ਜੁੜਿਆ ਹੋਇਆ ਆ। ਪਿੰਡਾਂ ਥਾਵਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਅਫਸਰ, ਵੱਡੇ ਵੱਡੇ ਲੀਡਰ, ਗਰੀਬ ਬੱਚੇ ਵੀ ਜੁੜੇ ਹੋਏ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਕਿ ਪਿੰਡਾਂ ਥਾਵਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਧੀਆਂ, ਮਾਵਾਂ ਜਿਨ੍ਹਾਂ ਦੀਆਂ ਧੀਆਂ ਸਭ ਜੁੜੀਆਂ ਹੋਈਆਂ ਆ, ਸੋਸ਼ਲ ਮੀਡੀਆ ਦੇਖਦੀਆਂ ਆ ਤੇ ਉਹ ਬਹੁਤ ਹੀ ਗੁਪਤ ਅੰਗਾਂ ਦੇ ਨਾਂ ਲੈ ਲੈ ਕੇ ਤੇ ਗੰਦੀਆਂ ਗਾਲਾਂ ਕੱਢਦਾ ਆ। ਤੇ ਸਾਡੇ ਪੰਜਾਬ ਦੇ ਵਿੱਚ ਇੰਨੀ ਹੀ ਬੇਵਕੂਫੀ ਵੱਧ ਰਹੀ ਆ ਕਿ ਕੋਈ ਵੀ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਸਗੋਂ ਉਹਦੇ ਵੱਧ ਤੋਂ ਵੱਧ ਫੋਲੋਵਰ ਬਣਦੇ ਆ ਵੀ ਤੂੰ ਗੰਦ ਬਕਣ ਡਿਆ, ਬਹੁਤ ਵਧੀਆ ਗੱਲ ਆ। ਵੇਖੋ ਜੀ, ਅੱਜ ਤੱਕ ਤਾਂ ਉਹ ਇੰਨਾ ਕੀ ਗੰਦ ਬਕਣ ਡਿਆ ਆ, ਥੋੜ੍ਹੇ ਚਿਰ ਨੂੰ ਜੇਕਰ ਉਹਨੂੰ ਨੱਥ ਨਾ ਪਾਈ ਗਈ ਪ੍ਰੋਡਿਊਸਰ ਮੁੰਡੇ ਨੂੰ, ਤੇ ਉਹਨੇ ਇੰਨਾ ਜ਼ਿਆਦਾ ਗੰਦ, ਇੰਨਾ ਜ਼ਿਆਦਾ ਗੰਦ ਸੋਸ਼ਲ ਮੀਡੀਆ ਉੱਤੇ ਪਾ ਦੇਣਾ ਕਿ ਰਹਿ ਰੱਬ ਦਾ ਨਾਂ। ਤੇ ਮੈਂ ਆਪਣੇ ਵੀਰਾਂ ਭਰਾਵਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਵੀਰਾਂ ਨੂੰ ਕਹਿਣਾ ਚਾਹੁੰਦਾ ਆ ਕਿ ਉਹਨੇ ਇੱਕ ਪਿੰਡ ਦਾ ਨਾਂ ਵੀ ਬਦਨਾਮ ਕੀਤਾ ਆ, ਝੂਠਾ ਪਿੰਡ ਆਪਣਾ ਦੱਸ ਕੇ ਕਿ ਮੇਰਾ ਪਿੰਡ ਆ ਆ, ਤੇ ਉਹ ਪਿੰਡ ਦੇ ਬੰਦੇ ਵੀ ਉਸ ਵਿਸ਼ੇ ਤੇ ਇਕੱਠੇ ਹੋਏ ਆ। ਉਹਨਾਂ ਨੇ ਰਿਪੋਰਟ ਵੀ ਦਿੱਤੀ ਆ ਪ੍ਰਸ਼ਾਸਨ ਨੂੰ ਕਿ ਅਸੀਂ ਇਹਦੇ ਤੇ ਰਿਪੋਰਟ ਦਿੰਦੇ ਆ, ਇਹ ਤੁਸੀਂ ਕਾਰਵਾਈ ਨਾ ਕੀਤੀ ਤਾਂ ਫਿਰ ਜਿਹੜੀ ਸਾਡੀ ਬਣਦੀ ਕਾਰਵਾਈ ਉਹ ਅਸੀਂ ਕੀਤੀ ਤਾਂ ਫੇਰ ਨਾ ਸਾਨੂੰ ਕਿਹੋ, ਤੇ ਘੱਟ ਅਸੀਂ ਵੀ ਨਹੀਂ ਹੈਗੇ। ਫਿਰ ਜੇਕਰ ਇਹ ਇਹੋ ਜਿਹਾ ਗੰਦ ਬਕਣੋਂ ਨਾ ਹਟਿਆ ਨਾ, ਸੋਧਾ ਅਸੀਂ ਉਹਨੂੰ ਚੰਗੀ ਤਰ੍ਹਾਂ ਫੇਰ ਲਾਵਾਂਗੇ, ਆਪ ਅਸੀਂ ਨਾਲ ਜਾਵਾਂਗੇ। ਇਹ ਨਾ ਕਿਹੋ ਵੀ ਮੈਂ ਗੱਲਾਂ ਬਾਤਾਂ ਖਰੇ YouTube ਤੇ ਮਾਰਨ ਡਿਆ ਆ, ਮੈਂ ਗੱਲ ਨਹੀਂ ਕਰਨ ਡਿਆ, ਸਿਰਫ ਅਸੀਂ ਕਰਕੇ ਖੋ ਵਿਖਾਵਾਂਗੇ ਫਿਰ। ਤੇ ਜੇਕਰ ਇਹ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਇਹ ਮੇਰੀ ਕਲਿੱਪ, ਇਹ ਮੇਰੀ ਵੀਡੀਓ ਉਹ ਬੇਵਕੂਫ ਕੰਜਰ ਦੇ ਤੱਕ ਪਹੁੰਚਾ ਜ਼ਰੂਰ ਦਿਓ, ਕਿਉਂਕਿ ਇੰਨਾ ਜ਼ਿਆਦਾ ਗੰਦ ਉਹਨੇ ਬਕਿਆ ਨਾ ਕਿ ਸੁਣ ਨਹੀਂ ਸਕਦਾ ਬੰਦਾ। ਹਰੇਕ ਦੀ ਮਾਂ, ਭੈਣ, ਧੀ ਕੋਈ ਸ਼ਰਮ ਲੱਜਾ ਹੋਣੀ ਚਾਹੀਦੀ ਹੈ ਮੂਰਖ ਬੰਦੇ ਨੂੰ ਕਿ ਅਜੇ ਪੰਥ ਖਾਲਸਾ ਦੇ ਵਿੱਚ ਕੁਝ ਬੰਦੇ ਜੀਂਦੇ ਜਾਗਦੇ ਹੈਗੇ ਆ, ਗਏ ਨਹੀਂ ਜਾਂ ਮਰੇ ਨਹੀਂ। ਤੇਰੇ ਵਰਗਿਆਂ ਨੂੰ ਤਾਂ ਛੇਤੀ ਅਸੀਂ ਬੋਚ ਸਕਦੇ ਆ। ਉਹ ਨੇਕੀ ਆ ਜਿਹੜਾ ਅਜੇ ਬਚਿਆ ਉੱਥੇ, ਇਹੋ ਜਿਹੇ ਕਲਾਮਾਂ ਕਰਦਾ ਆ। ਜਿੱਦਣ ਤੇਰਾ ਸੋਧਾ ਲੱਗਣ ਤੇ ਆਇਆ, ਫਿਰ ਛੇਤੀ ਲੱਗ ਜੂਗਾ। ਇਸ ਦੇ ਨਾਲ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਆਪਣੇ ਆਪ ਦੇ ਵਿੱਚ ਤੂੰ ਬੜਾ ਬਣਿਆ ਫਿਰਦਾ ਆ, ਬਾਜ ਆ ਜਾ ਬਾਜ, ਨਹੀਂ ਤਾਂ ਅਸੀਂ ਬਾਜ ਲਿਆਉਣਾ ਜਾਣਦੇ ਹੀ ਹੋ ਫਿਰ ਸਾਰੇ। ਜਦੋਂ ਅਸੀਂ ਸਿੱਖ ਪੰਥ ਦੇ ਬੰਦੇ ਇਕੱਠੇ ਹੋਏ, ਤੂੰ ਸੋਸ਼ਲ ਮੀਡੀਆ ਉੱਤੇ ਕੀ ਗੰਦ ਪਾਇਆ ਆ? ਇੰਨਾ ਗੰਦ, ਇੰਨਾ ਗੰਦ, ਸੁਣ ਤੇਰੀ ਵੀਡੀਓ ਨਹੀਂ ਕੋਈ ਸੁਣ ਸਕਦਾ, ਤੇਰੀ ਵੀਡੀਓ ਨਹੀਂ ਕੋਈ ਵੇਖ ਸਕਦਾ, ਇੰਨਾ ਮਾੜਾ ਚੰਗਾ ਤੂੰ ਸਲੂਕ ਕਰਨ ਡਿਆ ਉੱਤੇ। ਇਹਦੇ ਨਾਲ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਇਹ ਮੇਰੀ ਵੀਡੀਓ ਉਸ ਬੇਵਕੂਫ ਤੇ ਇਨਸਾਨ, ਮੂਰਖ ਇਨਸਾਨ ਤੱਕ ਇੱਕ ਵਾਰ ਪਹੁੰਚਾ ਜ਼ਰੂਰ ਦਿਓ। ਫਿਰ ਹਾਜ਼ਰ ਹੋਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।